ਤੋਂ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਪਾਰਸ, ਕੀ ਕੁਝ ਮਾਹੌਲ ਹੈ ਇਸ ਵੇਲੇ, ਕੀ ਕੁਝ ਨਤੀਜੇ ਨੇ ਜਿਹੜੇ ਕਿ ਸਾਹਮਣੇ ਆਏ ਨੇ? ਫਿਲਹਾਲ ਜਿਹੜੇ ਕਿ ਸ਼ੁਰੂਆਤੀ ਰੁਝਾਨ ਨਜ਼ਰ ਆ ਰਹੇ ਨੇ, ਉਸ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੋਈ ਨਜ਼ਰ ਆ ਰਹੀ ਹੈ। ਕੀ ਕੁਝ ਮਾਹੌਲ ਹੈ ਇਸ ਵੇਲੇ?
ਮੈਂ ਇਸ ਟਾਈਮ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਵਿਖੇ ਖੜੇ ਹਾਂ, ਜਿੱਥੇ ਇੱਕ ਵੱਡੀ ਜਿੱਤ ਪ੍ਰਾਪਤ ਕਰੀ ਹੈ ਜੀ ਕਰਮਜੀਤ ਸਿੰਘ ਢੀਂਡਸਾ ਜੀ। ਸੋ ਆਓ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿੰਦੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਅਕਾਲ ਜੀ।
ਹਾਂਜੀ ਸਰ, ਅੱਜ ਵੱਡੀ ਜਿੱਤ ਪ੍ਰਾਪਤ ਕਰੀ ਹੈ ਜੀ।
ਇਹ ਸਾਰੇ ਸ਼ਹਿਰ ਵਾਸੀਆਂ ਦਾ, ਵਾਰਡ ਵਾਸੀਆਂ ਦਾ, ਸਾਰਿਆਂ ਦਾ ਧੰਨਵਾਦ ਹੈ। ਸਾਰੇ ਸ਼ਹਿਰ ਦੀ ਜਿੱਤ ਹੈ। ਜਿਵੇਂ ਇੱਥੇ ਅਹ, ਸਰਕਾਰ ਦਾ ਜ਼ੋਰ ਲੱਗਿਆ ਹੋਇਆ ਸੀ ਪਰਚੇਦਾਰ ਝੂਠੇ ਪਰਚਿਆਂ 'ਚ ਨਾਮਜ਼ਦ ਕਰਕੇ, ਉਹਦਾ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ। ਤੇ ਬਾਕੀ ਮੈਂ ਆਪਣੇ ਵੱਲੋਂ ਵੀ ਕੋਈ ਕਸਰ ਨਹੀਂ ਰੱਖੂੰਗਾ। ਆਉਣ ਵਾਲੇ ਜਿਹੜੀ ਮੇਰੀ ਡਿਊਟੀ ਹੋਣਗੀਆਂ ਐਜ਼ ਏ ਐਮਸੀ, ਤਾਂ ਪੂਰੀ ਤਰ੍ਹਾਂ ਐਨ ਖੜ ਕੇ ਨਿਭਾਵਾਂ।
ਤੇ ਵਾਰਡ ਵਾਲਿਆਂ ਨੂੰ ਕੀ ਅਪੀਲ ਕਰਦੇ ਹੋ ਸਰ ਤੁਸੀਂ?
ਵਾਰਡ ਵਾਲਿਆਂ ਨੂੰ ਅਪੀਲ ਇਹ ਕਰਦਾ ਵੀ ਜਿਹੜਾ ਵੀ ਕੋਈ ਤੁਹਾਡਾ ਕੰਮ ਹੋਊਗਾ, ਕੋਈ ਡਰਨਾ ਨਹੀਂ, ਘਬਰਾਉਣਾ ਨਹੀਂ। ਆਪਾਂ ਖੜੇ ਹਾਂ, ਦਿਨ ਰਾਤ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਜਦ ਵੀ ਕਿਤੇ ਮੇਰੀ ਲੋੜ ਪਊਗੀ ਕਿਸੇ ਨੂੰ, ਕਿਸੇ ਵੀ ਕੰਮ ਵਾਸਤੇ, ਜਿਹੜਾ ਐਮਸੀ ਦੇ ਅਧਿਕਾਰ ਖੇਤਰ 'ਚ ਆਉਂਦਾ, ਤੇ ਆਪਾਂ ਹਮੇਸ਼ਾ ਚੌਵੀ ਘੰਟੇ ਹਾਜ਼ਰ ਹਾਂ।
ਠੀਕ ਹੈ। ਸੋ ਇਹ ਸੀ ਕਰਮਜੀਤ ਸਿੰਘ ਢੀਂਡਸਾ ਜੀ, ਜਿਨ੍ਹਾਂ ਨੇ ਆਜ਼ਾਦ ਉਮੀਦਵਾਰ ਖੜ ਕੇ ਵੱਡੀ ਜਿੱਤ ਪ੍ਰਾਪਤ ਕਰੀ ਹੈ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਤੋਂ, ਤੇ ਬਹੁਤ ਵੱਡੀ ਜਿੱਤ ਪ੍ਰਾਪਤ ਕਰੀ ਹੈ। ਸੋ ਤੁਹਾਨੂੰ ਅਸੀਂ ਗੱਲ ਕਰ ਰਹੇ ਹਾਂ।
ਸੋ ਇਸ ਵੇਲੇ ਇਸ ਵੇਲੇ ਦਾ ਮਾਹੌਲ ਕੀ ਹੈ? ਵਰਕਰਾਂ ਦੇ ਵਿੱਚ ਵੀ ਕੀ ਕੀ- ਹੋਰ ਕਿਹੜੀ ਕਿਹੜੀ ਪਾਰਟੀ ਹੈ ਜਿਹੜੀ ਉਹਨਾਂ ਦੇ ਵਰਕਰ ਪਹੁੰਚੇ ਹੋਏ ਨੇ? ਕਿਉਂਕਿ ਵੋਟਾਂ ਦੀ ਗਿਣਤੀ ਹਜੇ ਜਾਰੀ ਹੈ, ਨਤੀਜੇ ਹਜੇ ਮੁਕੰਮਲ ਤੌਰ ਤੇ ਸਾਹਮਣੇ ਨਹੀਂ ਆਏ ਹੈਗੇ। ਕੀ ਕੁਝ ਮਾਹੌਲ ਇਸ ਵੇਲੇ ਦਾ, ਲੋਕਲ ਜਿਹੜੇ ਪਹੁੰਚੇ ਹੋਏ ਨੇ ਲੋਕ, ਉਹਨਾਂ ਦੇ ਨਾਲ ਵੀ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ, ਕੀ ਕੁਝ ਹੋਰ ਮਾਹੌਲ ਬਣ ਰਿਹਾ ਹੈ?
ਅਸੀਂ ਗੱਲਬਾਤ ਕਰ ਰਹੇ ਹਾਂ, ਲੋਕ ਜੁੜੇ ਨੇ ਸਾਡੇ ਨਾਲ। ਹਾਂਜੀ ਸਰ, ਕਿੱਦਾਂ ਦਾ ਮਾਹੌਲ ਮਿਲ ਰਿਹਾ ਜੀ? ਢੀਂਡਸਾ ਦੀ ਜਿੱਤ ਹੋਈ ਹੈ ਜੀ।
ਬਹੁਤ ਜ਼ਿਆਦਾ, ਬਹੁਤ ਵਧੀਆ ਲੱਗ ਰਿਹਾ ਸਾਨੂੰ। ਬਹੁਤ ਸਾਡੇ ਬਹੁਤ ਵਧੀਆ ਕੌਂਸਲਰ ਸਾਡੇ ਬਣ ਚੁੱਕੇ ਨੇ ਤੇ ਸਾਡੇ ਆਉਣ ਵਾਲੇ ਕੰਮ ਕਰਨਗੇ।
ਤੇ ਕਿੰਨੇ ਕੁ ਦਿਨ ਦਾ ਜ਼ੋਰ ਲੱਗਿਆ ਹੋਇਆ ਸਰ?
ਮੰਨ ਕੇ ਚਲੋ ਅਸੀਂ ਕਾਫੀ ਲੰਬੇ ਸਮੇਂ ਅਰਸੇ ਤੋਂ ਕੰਪੇਨਿੰਗ ਕਰ ਰਹੇ ਸੀ, ਪਰ ਹਾਂ, ਜਨਤਾ ਨੇ ਸਾਡਾ ਸਾਥ ਦੇ ਕੇ ਦਿਖਾਇਆ ਕਿ ਹਾਂ, ਜਨਤਾ ਹਮੇਸ਼ਾ ਸੱਚ ਤੇ ਸੂਝਵਾਨ ਬੰਦੇ ਨੂੰ ਹੀ ਚੁਣਦੀ ਹੈ।
ਤੇ ਕਿੰਨੇ ਕੁ ਪਾਰਟੀਆਂ ਦੇ ਆਗੂ ਨਾਲ ਸੀ?
ਸਰ, ਸਾਡੇ ਵਿਰੁੱਧ ਲੜ ਰਹੀਆਂ ਸੀ ਚਾਰ ਪਾਰਟੀਆਂ ਜੀ ਜਿਸ ਵਿੱਚ shiromani akali dal ਤੱਕੜੀ, ਝਾੜੂ ਝਾੜੂ ਹੱਥ ਪੰਜਾ ਤੇ ਮੰਨ ਕੇ ਚੱਲੋ ਆਪਣਾ ਭਾਜਪਾ।
ਜੀ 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 ਠੀਕ ਹੈ।
ਹਾਂਜੀ।
ਤੇ ਕਿੱਡੀ ਕੁ ਵੱਡੀ ਜਿੱਤ ਦੀ ਖੁਸ਼ੀ ਹੈ ਸਰ ਅੱਜ?
ਸਰ, ਸਾਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਅਸੀਂ ਬਹੁਤ ਵਧੀਆ ਲੀਡ ਨਾਲ ਜਿੱਤੇ ਹਾਂ।
ਜੀ।
ਹੁਣ ਤੁਸੀਂ ਆਪ ਦੇਖ ਸਕਦੇ ਹੋ ਕਿ ਸੱਤ ਸੌ ਪੰਜਾਹ ਵੋਟਾਂ, ਸੱਤ ਸੌ ਵੀਹ ਵੋਟਾਂ ਪੋਲਿੰਗ ਹੋਈਆਂ, ਜਿਸ ਵਿੱਚੋਂ ਤਿੰਨ ਸੌ ਤੇਰਾਂ ਵੋਟਾਂ ਸਾਨੂੰ ਮਿਲੀਆਂ, ਜਿਸ ਕਰਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਅਸੀਂ ਆਪਣੇ ਵੀਰ ਭਰਾਵਾਂ ਦਾ, ਹਰ ਬੰਦੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸੋ ਇਹ ਸੀ ਸੰਜੀਵ ਤਿਵਾਰੀ ਜੀ, ਜਿਨ੍ਹਾਂ ਨੇ ਦੱਸਿਆ ਕਿ ਵੱਡੀ ਲੀਡ ਨਾਲ ਅਸੀਂ ਜਿੱਤ ਪ੍ਰਾਪਤ ਕਰੀਏ, ਬੜੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਕਰਮਜੀਤ ਸਿੰਘ ਢੀਂਡਸਾ ਜੀ ਦੇ।
ਜੀ ਬਿਲਕੁਲ, ਜਿਹੜੇ ਕਿ ਆਜ਼ਾਦ ਉਮੀਦਵਾਰ ਖੜੇ ਨੇ, ਹਾਲਾਂਕਿ ਵੱਖ-ਵੱਖ ਪਾਰਟੀਆਂ ਦੇ ਵੱਲੋਂ ਵੀ ਜਿਹੜਾ ਕਿ ਬੇਹੱਦ ਜ਼ੋਰ ਲਗਾਇਆ ਗਿਆ ਸੀ, ਆਮ ਆਦਮੀ ਪਾਰਟੀ, ਕਾਂਗਰਸ, ਭਾਜਪਾ ਤੇ ਅਕਾਲੀ ਦਲ, ਉਹਨਾਂ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸਨ, ਪਰ ਜਿਹੜੀ ਕਿ ਵੱਡੀ ਜਿੱਤ ਹਾਸਲ ਕੀਤੀ ਹੈ ਢੀਂਡਸਾ ਵੱਲੋਂ ਕਿ ਆਜ਼ਾਦ ਉਮੀਦਵਾਰ ਜਿਹੜੇ ਕਿ ਖੜੇ ਸਨ, ਤਾਂ ਲੋਕਾਂ ਦੇ ਵੱਲੋਂ ਵੀ ਉਹਨਾਂ ਤੇ ਵਿਸ਼ਵਾਸ ਅ, ਰੱਖਿਆ ਗਿਆ ਤੇ ਉਹਨਾਂ ਨੂੰ ਜਿਤਾਇਆ ਗਿਆ ਆਪਣੇ ਵਾਰਡ ਦੇ ਵਿੱਚੋਂ। ਜੀ।
ਤੇ ਮੈਡਮ, ਉਹਨਾਂ ਨੇ ਇਹੀ ਵਿਸ਼ਵਾਸ ਦਿਲਾਇਆ ਲੋਕਾਂ ਨੂੰ ਤੇ ਲੋਕਾਂ ਨੂੰ ਬੜੀ ਉਮੀਦ ਸੀ ਵੀ ਅਸੀਂ ਜਿੱਤ ਪ੍ਰਾਪਤ ਕਰਨੀ ਹੈ। ਇੱਕ ਆਜ਼ਾਦ ਕੈਂਡੀਡੇਟ ਖੜਦਾ ਹੈ ਬਿਨਾਂ ਪਾਰਟੀ ਤੋਂ, ਬਹੁਤ ਵੱਡੀ ਲੀਡ ਤੇ ਉਹਨਾਂ ਨੇ ਜਿੱਤ ਪ੍ਰਾਪਤ ਕਰੀ ਹੈ। ਲੋਕ ਵੀ ਇਸ ਚੀਜ਼ ਤੋਂ ਬੜਾ ਖੁਸ਼ ਦਿਖਾਈ ਵੇਖ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨੇ ਆਖਿਆ ਜੀ ਵੀ ਸਾਨੂੰ ਇਸ ਚੀਜ਼ ਦਾ ਵਿਸ਼ਵਾਸ ਹੈ ਕਿ ਸ਼ਹਿਰ ਦੇ ਸਾਡੇ ਜੋ ਵੀ ਰੁਕੇ ਹੋਏ ਕੰਮ ਨੇ ਜਾਂ ਸੜਕਾਂ ਦੇ ਮੁੱਦੇ ਨੇ, ਕੁਝ ਵੀ ਨੇ, ਤਾਂ ਉਹਨਾਂ ਨੂੰ ਬ- ਬਹੁਤ ਖੂਬੀ ਵਧੀਆ ਤਰੀਕੇ ਨਾਲ ਨਿਭਾਉਣਗੇ ਜੀ।
ਜੀ ਬਿਲਕੁਲ, ਜਿਹੜੇ ਕਿ ਅਗਰ ਗੱਲ ਕਰੀਏ ਮੁੱਦਿਆਂ ਦੀ, ਕਿਹੜੇ-ਕਿਹੜੇ ਮੁੱਦੇ ਸਨ ਫਤਿਹਗੜ੍ਹ ਸਾਹਿਬ ਦੇ ਜਿਸ ਵਾਰਡ ਦੇ ਵਿੱਚੋਂ ਜਿੱਤੇ ਨੇ ਢੀਂਡਸਾ, ਕਿ ਕਿਹੜੇ-ਕਿਹੜੇ ਮੁੱਦੇ ਸਨ, ਕਿਹਨਾਂ ਨੂੰ ਸੋਚੇ, ਕਿਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੋਏ ਲੋਕਾਂ ਦੇ ਵੱਲੋਂ ਵੋਟ ਕੀਤੀ ਗਈ ਉਹਨਾਂ ਦੇ ਹੱਕ ਦੇ ਵਿੱਚ?
ਮੈਡਮ, ਮੇਨ ਮੁੱਦੇ ਤਾਂ ਸ਼ਹਿਰ ਦੇ ਸੀ, ਜੇ ਉਹਨਾਂ ਦੇ ਵਾਰਡ ਦੇ ਸੀ, ਸੜਕਾਂ ਦੇ ਮੁੱਦੇ ਸੀ ਜੀ ਤੇ ਪਾਣੀ ਦੇ ਨਿਕਾਸ ਦੇ ਮੁੱਦੇ ਸੀ। ਤੇ ਉਹਨਾਂ ਨੇ ਇਹੀ ਵਿਸ਼ਵਾਸ ਦਿਲਾਇਆ ਵਾਰਡ ਵਾਲਿਆਂ ਨੂੰ ਕਿ ਮੈਂ ਪੂਰੀ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਵਾਂਗਾ, ਜੋ ਐਮਸੀ ਦੀ ਇੱਕ ਡਿਊਟੀ ਹੈ। ਉਹ ਇਹ- ਇਹੀ ਸਾਰੇ ਮੇਨ ਮੁੱਦੇ ਨੇ ਜੀ।
ਜੀ ਬਿਲਕੁਲ, ਹੁਣ ਅਗਲੇ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀ ਵਿੱਚ ਚੋਣਾਂ ਆਉਣ ਵਾਲੀਆਂ ਨੇ, ਸੋ ਕੀ ਕੁਝ ਲੱਗਦਾ ਹੈ ਕਿ ਢੀਂਡਸਾ ਵੱਲੋਂ ਕਿ ਆਜ਼ਾਦ ਉਮੀਦਵਾਰ ਦੇ ਵੱਲੋਂ ਹੀ ਉਹਨਾਂ ਵੱਲੋਂ ਜਿਹੜਾ ਕਿੱਦਾਂ ਰਿਹਾ ਜਾਵੇਗਾ ਜਾਂ ਫਿਰ ਕੋਈ ਪਾਰਟੀ ਹੋਰ ਜੁਆਇਨ ਕਰੇਗਾ, ਕਿਸ ਪਾਰਟੀ ਵੱਲੋਂ ਉਹਨਾਂ ਦਾ ਝੁਕਾਅ ਲੱਗ ਰਿਹਾ ਹੈ, ਇਸ ਤਰ੍ਹਾਂ ਦਾ ਕੁਝ ਜਾਣਕਾਰੀ?
ਇਸ ਬਾਰੇ ਮੈਮ ਉਹਨਾਂ ਨੇ ਹਲੇ ਤੱਕ ਕੁਝ ਨਹੀਂ ਡਿਸਾਈਡ ਕੀਤਾ ਜਾਂ ਕੁਝ ਦੱਸਿਆ ਨਹੀਂ ਹੈਗਾ ਵੀ ਦੋ ਹਜ਼ਾਰ ਨਾਲ ਚੋਣ ਦੋ ਹਜ਼ਾਰ ਸਤਾਈ ਦੀ ਆਉਣ ਵਾਲੀ ਚੋਣ ਦੇ ਵਿੱਚ ਵੀ ਉਹਨਾਂ ਨੇ ਕਿਸ ਪਾਰਟੀ ਵੱਲ ਨੂੰ ਸਮਰਥਨ ਕਰਨਾ ਹੈ। ਹਲੇ ਤਾਂ ਫਿਲਹਾਲ ਆਜ਼ਾਦ ਲੜੇ ਨੇ ਤੇ ਅੱਗੇ ਵੇਖਦੇ ਹਾਂ, ਜੋ ਵੀ ਅਪਡੇਟ ਮਿਲੇਗੀ ਅਸੀਂ ਤੁਹਾਨੂੰ ਦਵਾਂਗੇ ਜੀ।
ਜੀ ਬਿਲਕੁਲ ਪਾਰਸ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।